ਵੀ ਮੈਂ ਮਤਲਬ ਮੁੰਡਿਆਂ ਨੂੰ ਡਾਇਆ ਵੇਚਣ ਠੀਕ ਹੈ ਇਹੋ ਗੱਲ ਹੈ ਨਾ।
ਹਾਂ ਹਾਂ ਹਾਂ
ਇੱਧਰ ਬਣਾ ਜਰਾ।
ਕਿਹੜੇ ਮੁੰਡੇ ਮਤਲਬ ਵੇਚਣ ਦੇ ਮੈਂ ਦੱਸੋ ਵੀ ਅੱਗੇ ਜਿਹੜੇ ਮਤਲਬ ਤੇ ਨਹੀਂ ਮਤਲਬ
ਹਾਂ ਤੈਨੂੰ ਪਤਾ ਤੈਨੂੰ ਪਤਾ ਹੋਵੇ ਕਿਹੜੇ ਕਿਹੜੇ ਵੇਚਦੇ ਇਹਨਾਂ ਤੂੰ ਆਖੇ
ਨਹੀਂ ਮਤਲਬ ਕਿ ਤੂੰ ਲਿਆਉਣਾ ਤੇ ਸਾਰੇ ਵੇਚਦੇ ਕਹਿੰਦੇ ਜੇ
ਕਹਿਣ ਦੇ ਨਾ ਮੈਂ ਲਿਆਉਂਦਾ ਵੇਚਦੇ ਆ ਇਹ ਗੱਲ ਹੈ
ਆਜੋ ਆਜੋ
ਮਤਲਬ ਕਿ ਤੂੰ ਹੀ ਵੇਚਦਾ ਤੇ ਅੱਗੇ ਸਾਰੇ ਦੱਸਦੇ ਨੇ
ਉਹ ਬਹਿ ਤੇ ਬਹਿ ਬਹਿ
ਮਤਲਬ ਕਿ ਸਾਰੇ ਨਾਂ ਕਹਿੰਦੇ ਨੇ ਕਿ ਮਣੀ ਵੇਚਦਾ ਵੀ ਸਾਰੇ
ਆ ਉਹ ਤੇ ਮੈਨੂੰ ਵੀ ਪਤਾ ਵਾ ਵੀ ਨਾ ਵੱਜਦਾ ਵੀ ਨਾ ਵੱਜਦਾ ਵੀ ਵੇਚਦੇ ਆ।
ਹਾਂ ਨਾ ਵੇਚਦਾ ਵੀ ਆਹ ਸਾਰੇ ਮੁੰਡੇ ਤੇਰੇ ਦੱਸ ਕਿੱਥੇ ਗਿਆ ਤੇਰਾ
ਮਣੀ ਤੇਰਾ ਨਾਂ ਨਹੀਂ ਵੱਜਦਾ ਤੂੰ ਵੇਚਦਾ
ਹਾਂ ਚਲੋ ਠੀਕ ਚੱਲ ਠੀਕ ਮਦਦ
ਹਾਂ ਆਹ ਗੱਲ ਹੈ
ਮਣੀ ਮੈਂ ਸਾਰਿਆਂ ਦੀ ਗੱਲ ਕਰਾਂਗੇ ਤੇ ਸਾਡੇ
ਕਿਆ ਮਦਦ ਮਿੰਟ ਬਸ ਹੱਥ ਜੋੜ। ਚਲੋ ਠੀਕ ਹੈ ਭਾਜੀ
ਇੱਕ ਮਿੰਟ ਮੈਨੂੰ ਮਾੜੀ ਜਿਹੀ ਗੱਲ ਕਰ ਲੈ ਦੇ
ਮਣੀ ਤੂੰ ਨਹੀਂ ਵੇਚਣਾ ਠੀਕ ਹੈ
ਚੱਲ ਠੀਕ ਠੀਕ
ਹਾਂ
ਤਿੰਨ ਚਾਰ ਵਾਰੀ ਬਾਥਰੂਮ ਚ
ਗੱਲ ਕਰਦਾ
ਮੈਂ ਤਾਂ ਇੱਕ ਮਿੰਟ
ਅਸੀਂ ਇਹਨੂੰ ਚੁੱਕਿਆ ਵਾ।
ਠੀਕ ਠੀਕ ਕੋਈ ਨੀ।
ਵੇਖ ਮਣੇ ਸਾਰਾ ਪਿੰਡ ਨੇ ਏਕਤਾ ਕੀਤੀ ਹੈ ਕਿ ਆਪਾਂ ਕੀ ਕਹਿੰਦੇ ਨੇ ਵੀ
ਇਹ ਆਪ ਨਹੀਂ ਚਲਾਉਂਦੀ
ਸਾਰੇ ਗੱਲ ਸੁਣ ਲਾ
ਆਪਾਂ
ਨਹੀਂ
ਉੱਥੇ ਵੀ ਸਾਰੇ
ਨਹੀਂ
ਵਧੀਆ ਕੀਤਾ
ਪਿੰਡ
ਨਹੀਂ ਠੀਕ
ਜਿਹੜਾ
ਉਦੋਂ ਇਹ ਵੀ ਬੀਬੀ ਆ ਜਾ
ਹੈ ਜਿਹੜੇ ਨਾ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ ਕੋਈ ਚੱਕਰ ਨਹੀਂ ਇਹੋ ਜਿਹੀ ਕੋਈ ਗੱਲ
ਸੁਣ ਲਾ ਗੱਲ
ਤੂੰ ਆਪਣੇ ਜਿਹੜੇ ਜਿਹੜੇ ਵੀ ਗੁਰੂ ਨੂੰ ਮੰਨਦਾ ਮੈਂ ਤੈਨੂੰ ਇਹ ਨਹੀਂ ਕਹਿੰਦਾ ਕਿ ਤੈਨੂੰ ਆਪਣੇ ਆਪਣੀ ਕੁਰਾਨ ਦੀ ਸਹੁੰ ਖਾ ਕੇ ਅੱਜ ਕਹਦੇ ਵੀ ਮੈਂ ਨਸ਼ਾ ਨਹੀਂ ਵੇਚਦਾ
ਗੱਲ ਕਰਨ ਆਇਆ ਸੀ ਕੋਈ ਉਹ ਨਹੀਂ ਨਹੀਂ ਤਾਂ ਹੋਈ ਨਹੀਂ ਨਹੀਂ ਠੀਕ ਠੀਕ ਨਹੀਂ ਨਹੀਂ ਕੋਈ ਨਹੀਂ
ਤੇਰੇ ਤੇ ਕੋਈ ਦਬਾਅ ਨਹੀਂ ਤੇਰੇ ਹੱਥ ਹਾਲਾ ਦਬਾਅ ਜਾਂ ਬਿਲਕੁਲ ਨਹੀਂ ਤੂੰ ਆਪਣੇ ਮਨ ਦੀ ਆਵਾਜ਼ ਆਪਣੇ ਮਨੋਂ ਛੱਡ ਦੇ ਬਾਈ ਮੈਂ ਨਹੀਂ ਇਹ ਕੰਮ ਕਰਦਾ
ਤੂੰ ਆਪਣੀ ਛੱਡ ਦੇ ਕੁਰਾਨ ਦੀ ਆਪਣੇ ਪਿੱਛੇ ਵੇਲਾ ਤੇਰੀ ਸਾਰੀ ਇੱਕ
ਆਪਾਂ ਨਾਲ ਆ ਤੇਰੇ ਯਾਰ ਜੇ
ਤੇਰੇ ਨਾਲ ਆ
ਸਾਰਾ ਪਿੰਡ ਹੀ ਨਾਲ ਜਿਹੜੇ ਵੀ ਮਤਲਬ ਕਿ ਬੱਚੇ ਲੱਗੇ ਨਾ
ਛੱਡਦਾ ਤਾਂ ਆਪਾਂ ਨਾਲ ਆ ਤੇਰੇ।
ਹਾਂ
ਸਾਨੂੰ ਉਹਨਾਂ ਦਾ ਨਾਮ ਦੱਸੋ ਆਪਾਂ ਉਹਨਾਂ ਨੂੰ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਈਏ ਅਸੀਂ ਇਲਾਜ ਵੀ ਕਰਾਵਾਂਗੇ ਹਾਂਜੀ ਕਿਉਂਕਿ ਪਤਾ ਕੀ ਗੱਲ ਹੈ ਇਹ ਜਿਹੜਾ ਜਿਹਨੂੰ ਜਿੱਦਾਂ ਤੈਨੂੰ ਵੀ ਤੇਰਾ ਵੀ ਇਲਾਜ ਕਰਾਉਣਾ ਪਿਆ ਇਹਨੂੰ ਕਰਾਉਣਾ
ਠੀਕ ਠੀਕ ਵੇਖੋ ਜੀ ਮੈਂ ਪਹਿਲਾਂ ਨਹੀਂ
ਇਹ ਗਿਫਟ ਜਾ ਆ ਗਿਆ
ਨਹੀਂ ਚਾਹੁੰਦਾ ਤਾਂ ਕਰਾ ਦਿੰਦੇ
ਨਹੀਂ ਚਲੋ ਪਹਿਲਾਂ
ਕਰਾ ਦੇਣੇ
ਇਹ ਵੀ ਗਿਫਟ ਚ ਆ ਗਿਆ ਵਾ
ਕਹਿੰਦਾ
ਮੈਂ ਕਰਾ ਦਾਂਗਾ
ਨਹੀਂ ਨਹੀਂ ਖਲੋ ਜਾਓ, ਮੈਂ ਤੁਹਾਨੂੰ ਦੱਸਣਾ ਹੁਣ ਆ ਵੇਖੋ ਆ ਮੇਰੇ ਐਡੀਆਂ ਐਡੀਆਂ ਬਾਹਾਂ ਆ ਹਲੇ ਵੀ ਨਿਸ਼ਾਨ ਹੈਗਾ ਠੀਕ ਹੈ ਵੇਖਣੇ ਨਾ ਤੁਸੀਂ ਤੇ ਆ ਮੇਰੇ ਬ- ਜਿਹੜੇ ਨੇ ਐਡੀਆਂ ਐਡੀਆਂ ਬਾਹਾਂ ਪਹਿਲਾਂ ਮਤਲਬ ਜਦੋਂ ਮੈਂ ਨਸ਼ਾ ਜ਼ਿਆਦਾ ਕਰਦਾ ਵਾ
ਤਾਂ ਕਰਾ ਵੀ ਦਿੰਦੇ
ਠੀਕ ਹੈ ਠੀਕ ਹੈ
ਵੇਚਦਾ ਵੀ ਨਹੀਂ ਕਰਦਾ ਵੀ ਨਹੀਂ। ਜਿਹੜੀ ਸੱਚੀ ਗੱਲ ਹੈ ਜਿਹੜੀ ਸੱਚੀ ਗੱਲ ਹੈ, ਠੀਕ ਹੈ ਨਾ ਤੇ
ਹਾਂ ਠੀਕ ਹੈ ਠੀਕ ਹੈ ਸੁਣ ਲਓ ਗੱਲ
ਛੱਡ ਛੱਡ ਰਹਿਣ ਦੇ
ਆ ਮੈਂ ਨਾ ਖਲੋ ਦੱਸਣਾ ਚੰਗਾ ਹੁੰਦਾ ਨਾ ਆ ਮੇਰੀ ਲੱਤ ਹੈ ਠੀਕ ਹੈ ਟੀਕੇ ਲਾ ਲਾ ਕੇ ਮੇਰਾ ਮਤਲਬ ਆਪਣਾ ਵੀ ਨੁਕਸਾਨ ਹੋਇਆ ਇਹ ਨਹੀਂ ਵੀ ਮੈਂ ਕਹਿੰਦਾ ਵੀ ਮੈਂ ਕਿਸੇ ਦਾ ਕੀਤਾ ਤੇ ਜਾਂ ਮੇਰਾ ਵੀ ਮੈਂ ਮਤਲਬ ਵੀ ਮੈਂ ਆਪਣਾ ਨਹੀਂ ਕਰਾਇਆ ਲੋਕਾਂ ਦਾ ਵੀ ਹੋਇਆ ਨੁਕਸਾਨ ਮੇਰਾ ਵੀ ਹੋਇਆ
ਵੀ ਪੰਜ ਕਰੀ
ਤੇਰਾ ਹੋਇਆ ਬਿਲਕੁਲ ਹਾਂਜੀ ਠੀਕ ਹੈ ਬਿਲਕੁਲ ਠੀਕ ਹੈ।
ਠੀਕ ਹੈ ਮੈਂ ਸਿੱਧੀ ਗੱਲ ਕਰਦਾ ਜਾਤ ਜਿਹੜੀ ਆ ਇੱਧਰ ਵੀ ਪੈਰ ਮੇਰੇ ਆ ਸੁੱਜੇ ਆ ਸਾਰੇ ਠੀਕ ਹੈ ਲੱਗ ਗਿਆ ਨਾ
ਚਲੋ ਲੱਗ ਗਿਆ ਪਤਾ ਨਹੀਂ ਗੱਲ
ਲੱਗ ਗਿਆ ਪਤਾ ਲੱਗ ਗਿਆ।
ਤੁਹਾਨੂੰ ਪਤਾ ਠੀਕ ਹੈ ਤੇ ਆਹ ਵੇਖੋ ਜੀ ਹੁਣ ਮੈਂ ਮਤਲਬ ਇਹ ਕੰਮ ਛੱਡ ਕੇ ਮਤਲਬ ਟੀਕਾ ਮੈਂ ਛੱਡ ਕੇ ਅੱਜ ਤੋਂ ਮੈਨੂੰ 2 ਮਹੀਨੇ ਹੋ ਗਏ ਆ ਮੈਂ ਟੀਕਾ ਨਹੀਂ ਲਾਇਆ ਟੀਕਾ ਨਹੀਂ ਲਾਇਆ ਵਿੱਚ ਮੈਂ ਖਾ ਕੇ ਨਾ ਗੋਲੀਆਂ ਪੈਗਾ ਤੇ ਪੰਨੀ ਤੇ ਲੰਦਾ ਰਿਹਾ ਸਮਾਨ ਠੀਕ ਹੈ ਤੇ ਇਹ ਵੀ ਗੱਲ ਹੈਗੀ ਆ ਕਿ ਮੈਂ ਵੇਚਦਾ ਵੀ ਹਾਂ ਠੀਕ ਹੈ ਨਹੀਂ ਜਿਹੜੀ ਸੱਚ ਹੈ ਸੱਚ ਗੱਲ ਠੀਕ ਹੈ ਅੱਜ ਤੋਂ ਹੋ ਗਏ 10 ਦਿਨ ਜਿਹੜਾ ਮੈਂ ਕੰਮ ਬੰਦ ਕਰ ਦਿੱਤਾ 10 ਦਿਨ ਹੋ ਗਏ ਮੈਨੂੰ ਅੱਜ ਤੋਂ ਰੱਖਿਆ ਮੈਂ ਆਪਣੇ ਪੀਣ ਖਾਣ ਜੋਗਾ ਮਤਲਬ ਮੈਂ ਲਾ ਲੈਂਦਾ ਆ ਮਤਲਬ ਕਿ ਮੇਰੀ ਖਲਾਸੀ ਹੋ ਜੇ ਛੇਤੀ
ਠੀਕ ਹੈ ਠੀਕ ਹੈ ਇਹ ਗੱਲ ਸੱਚੀ ਕਰ।
ਹੁਣ ਹੁਣ ਵੇਚਦਾ ਜਾਂ ਨਹੀਂ ਵੇਚਦਾ?
ਵੀ ਛੁੱਟ ਗਏ ਹੁਣ ਮੈਨੂੰ ਇਹ ਤੇ ਮੈਂ।
ਮੈਂ ਤੁਹਾਨੂੰ ਇਹ ਗੱਲ ਦੱਸਣਾ ਵਾ ਸਾਰੀ ਸਾਰੀ ਚੀਜ਼ ਤੁਹਾਨੂੰ ਜੇ ਤੁਸੀਂ ਆਏ ਹੋ ਨਾ ਸਹਿਮਤੀ ਨਾਲ ਵੀ ਮੇਰੇ ਨਾਲ ਸਹਿਮਤੀ ਆ ਇਹ ਥੋੜਾ ਵੀ ਤੁਸੀਂ ਮੇਰੇ ਨਾਲ ਅੰਗਰੀਤੀ ਕਰਦੇ ਜਾਂ ਕੋਈ ਨਾ ਸਹਿਮਤੀ ਹੁਣ ਸਹਿਮਤੀ ਨਾਲ ਆਏ ਨਾ
ਨਾਲ ਗੱਲ ਕਰਨੀ ਹੈ ਉਹ ਗੱਲ ਨਹੀਂ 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 ਤੇ ਕੀ ਗੱਲ ਨਹੀਂ
ਬੱਚਾ ਤੂੰ ਪਿਆ ਸਾਡੇ ਪਿੰਡ ਦਾ ਮੁੰਡਾ ਏ
ਪਿੰਡ ਦਾ ਮੁੰਡਾ। ਮੈਂ ਨਸ਼ਾ ਕਰਾਂਗਾ ਜਾਂ ਮੈਂ ਵੇਚਾਂਗਾ ਠੀਕ ਹੈ ਕੌਣ ਆ?
ਉਹ ਕੋਈ ਨਹੀਂ ਤੂੰ ਗੱਲ ਕਰ
ਕਿੱਥੇ ਆ?
ਸਾਡੇ ਨਾਲ ਗੱਲ ਕਰ ਤੂੰ ਆਪਾਂ ਤੇਰੇ ਘਰ
ਤੂੰ ਜਾ ਤੂੰ ਆਪਣੇ ਘਰ ਜਾ ਤੈਨੂੰ ਜਦੋਂ ਪੰਚਾਇਤ ਆਈ ਫਿਰ ਇਹਨੂੰ ਵੀ ਨਹੀਂ ਪਤਾ ਹਾਂ ਹਾਂ ਇਹ ਜਾਣ ਕੇ ਕੁਰਸੀ ਜਾਣ ਦੇ ਦੱਸ ਹਜ਼ਾਰੇ ਦਾ ਮੁੰਡਾ
ਸਾਡੇ ਆ ਬੰਦੇ ਆ ਲੰਬੜਦਾਰ ਆ ਮੇਰਾ ਗਾੜੀ ਆ ਮੈਂਬਰ ਹੀ ਆ ਮੈਂਬਰ ਹੀ ਵੀਰ ਮਣੀ ਵੀਰ ਆ ਮੈਂਬਰ ਹੀ ਆ ਦੋਵੇਂ ਸਰਪੰਚ ਆ ਅਸੀਂ ਤੈਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੇਚਦਾ ਨਹੀਂ ਸਾਡੀ ਗੱਲ ਹੋ
ਇੱਕ ਮਿੰਟ ਰੁਕਿਓ ਮਾਤਾ ਜੀ ਮਾਤਾ ਜੀ ਜਦੋਂ ਮੈਂ ਇਹਨਾਂ ਦੀ ਗੱਲ ਮੰਨ ਗਿਆ ਇਹ ਗੱਲ ਕੁਰਸੀ ਜਾਣ ਦਾ ਹਜ਼ਾਰੇ ਦਾ ਮੁੰਡਾ ਇਹ ਅੱਗੇ ਵੀ ਨਜਾਇਜ਼ ਸਾਡੇ ਨਾਲ ਕਰਦਾ ਧੱਕਾ
ਉਹ ਰੁਕ ਜਾ ਬੱਬਲ ਉਹ ਬੱਬਲ
ਹਜ਼ਾਰੇ ਦਾ ਮੁੰਡਾ ਜਿਹੜਾ ਨਿੱਕਾ ਨਾੜਾ
ਉਹ ਆਇਆ ਅੱਗੇ ਆਇਆ ਤੂੰ ਵੀ ਆਇਆ
ਪੀ ਕੇ ਸ਼ਰਾਬ ਛਿੜਕਦੇ ਤੇ ਜਾ ਹਾਂ ਨਹੀਂ ਵੇਚਦਾ
ਹੁਣ ਵੇਚਦਾ ਨਹੀਂ ਹੁਣ ਵੇਚਦਾ ਨਹੀਂ ਜੇ ਵੇਚਦਾ ਫੜਿਆ ਗਿਆ ਫਿਰ
ਬੱਬਲ ਆ ਜਾ
ਮੈਂ ਇਹੋ ਗੱਲ ਤੁਹਾਨੂੰ ਕਹਿਣਾ ਚਲੋ ਜੋ ਹੋ ਗਿਆ ਪਿੱਛੇ ਹੋ ਗਿਆ ਮੇਰੀ ਗੱਲ ਸੁਣੋ ਜੋ ਹੋ ਗਿਆ ਪਿੱਛੇ ਹੋ ਗਿਆ ਠੀਕ ਆ ਮੈਂ ਅੱਜ ਤੋਂ ਸੌ ਖਾਨਾ ਇੱਥੇ ਤੁਹਾਨੂੰ ਕਹਿਣਾ ਵਾ ਜੇ ਮੈਂ ਸਮਾਨ ਵੇਚਾਂਗਾ ਠੀਕ ਆ ਜਾਂ ਮੇਰੇ ਵੱਲ ਬੰਦਾ ਆਏ ਠੀਕ ਆ
ਜੱਸੂ ਮਸੀਹ ਦੀ ਬਾਬੇ ਦੀ ਫੋਟੋ ਹੈਗੀ ਤੇ ਜੱਸੂ ਮਸੀਹ ਦੀ ਫੋਟੋ ਲਿਆ ਓਏ ਫੋਟੋ ਲਿਆ ਫੋਟੋ ਲਿਆ ਫੋਟੋ ਲਿਆ ਜੱਸੂ
ਆ ਗਈ ਖਲੋ ਜਾ ਖਲੋ ਜਾ ਲਿਆ ਲਿਆ ਫੋਟੋ ਲਿਆ ਲਿਆ ਇਹਨੂੰ ਮੈਂ ਨਾੜੇ ਨੂੰ ਮੈਂ ਨਾ ਫੜਕੀ ਬਾਬਾ ਇਹਨੂੰ
ਫੋਟੋ ਲਿਆ
ਆਪਾਂ ਚੱਲ ਜਾਣਾ ਏ, ਤੂੰ ਤੇਰੀ ਗੱਲ ਕਰਨੀ ਕਰਨੀ ਆਹੋ ਮਣੀ ਦੇ ਗੱਲ ਸਮਝਾਉਂਦੇ ਨਾ ਕੋਈ ਸਮਝਾ
ਫੋਟੋ ਲਿਆ ਜੱਸੂ
ਆਹ ਸਰਪੰਚ ਬੈਠਾ ਲਿਆ ਮੌਜੂਦਾ ਉਹ ਕਹਿਣਾ ਦੇ ਸਰਪੰਚਾਂ ਦਾ ਮੈਂਬਰਾਂ ਦਾ ਕਸੂਰ ਆ ਆਹ ਮੈਂਬਰ ਬੈਠਾ ਵਾ
ਉਹ ਛੱਡੋ ਯਾਰ ਆਹ ਜਨਾਨੀਆਂ ਦੀ ਗੱਲ
ਹੁਣ ਵੇਖੋ ਇੱਥੇ ਵੇਖੋ ਮੇਰੀ ਗੱਲ
ਯਾਰ ਸਾਡਾ ਹੀ ਸਹੀ ਹੋ ਆਏ ਤੇ ਹੀ ਆਣਾ ਸਾਡਾ ਤੇ
ਮੈਂ ਇਕੱਲਾ ਨਹੀਂ ਚੱਲ ਵੇਚਦਾ ਰਿਹਾ ਹਨਾ ਇੱਥੇ ਹੋਰ ਵੀ ਬੰਦੇ ਵੇਚਦੇ
ਨਾਲ
ਮੈਂ ਤੁਹਾਨੂੰ ਕਿਹਾ ਗੱਲ ਇਹ ਆ ਮੈਂ ਗੱਲ ਕੀਤੀ ਤੁਹਾਨੂੰ ਨਹੀਂ
ਵੀ ਜਾਣਾ
ਤੂੰ ਜਿੰਨਾ ਦਾ ਨਾਂ ਲਿਆ ਅਸੀਂ ਜਾਂਦੇ ਉਹਨਾਂ ਘਰ ਅਸੀਂ ਵਾਰਨਿੰਗ ਦੇਣੀ ਯਾਰ ਕੋਈ
ਵੀ ਮੈਂ ਇੱਥੋਂ ਬੰਦੇ ਲੰਘਦੇ ਆ ਨਾ ਗਰਾਊਂਡ ਤੇ ਲਾਉਂਦੇ ਟੀਕੇ ਬੰਦੇ ਗਰਾਊਂਡ ਵਿੱਚ
ਹਾਂ ਜਿਹੜਾ ਗਰਾਊਂਡ ਚ ਲਾਏਗਾ ਉਹਨੂੰ ਅਸੀਂ ਕਿੱਥੋਂ
ਗਰਾਊਂਡ ਵਿੱਚ ਟੀਕੇ ਲਾਉਂਦੇ ਬਿੱਲੇ ਵਾਲੇ ਜਾਂਦੇ ਸ਼ਰੇਆਮ ਬੰਦੇ
ਬੂਹਾ ਕਰ ਦੋ ਬੰਦ।
ਅਸੀਂ ਕਿਸੇ ਦੇ ਪਿੰਡ ਦੀ ਨਹੀਂ ਗੱਲ ਕਿਸੇ ਦੇ ਪਿੰਡ ਦੀ ਨਹੀਂ ਗੱਲ ਅਸੀਂ ਆਪਣੇ ਪਿੰਡ ਦੀ ਗੱਲ ਕਰ।
ਇੱਕ ਮੈਂ ਗੱਲ ਜਿਹਾ ਕਰਨਾ ਜਾ ਕੇ ਟੀਕੇ ਲਾਉਂਦੇ ਗਰਾਊਂਡ 'ਤੇ ਨਾ ਵੱਜਦਾ ਮੇਰਾ ਵੀ ਮਣੀ ਲੈ ਕੇ ਲਾਉਂਦੇ ਉੱਥੇ ਟੀਕੇ ਇੱਥੋਂ ਬੰਦੇ ਜਾਂਦੇ ਆ ਕਹਿ ਦਿੰਦੇ ਆ ਮੈਂ ਜਦੋਂ ਪਹਿਲਾਂ ਕੰਮ ਕਰਦਾ ਪਹਿਲਾਂ ਜਦੋਂ ਕਰਦਾ ਕੀ ਜਾਣ ਕੇ ਤੇ ਕਰੀ ਜਾਂਦੇ ਕੰਮ।
ਮੈਂ ਸਮਝ ਗਿਆ।